ਤੁਸੀਂ ਦੇਖ ਰਹੇ ਹੋ ਹੱਕ ਸੱਚ ਦੀ ਆਵਾਜ਼ K9 News Punjab.
ਅੰਕਲ, ਆ ਜਾ, ਬਾਹਰ ਆ ਜਾ।
ਅਸੀਂ ਬੈਠੀ ਸੀ ਲਈ ਹਾਂ। ਐਸਾ ਨਹੀਂ ਹੈ ਨਾ, ਇਹ ਪੇਰੈਂਟ ਨੇ ਸਾਡੇ ਨਾਲ ਬਹੁਤ ਲੰਬਾ ਚੱਲਣਾ। ਅੱਜ ਬੱਚਾ ਨਰਸਰੀ ਪੜ੍ਹਦਾ, ਕੱਲ ਬੱਚਾ 12ਵੀਂ ਕਰਕੇ ਬਾਹਰ ਨਿਕਲਣਾ ਹੈ। ਤੇ ਇਹ ਸਾਡੇ ਨਾਲ ਜੁੜੇ, ਅਸੀਂ ਇਹਨਾਂ ਨਾਲ ਜੁੜੇ ਹਾਂ। ਤੁਸੀਂ ਪੁੱਛੋ, ਜਦੋਂ ਆਪਾਂ ਸ਼ੂਟਿੰਗ ਰੇਂਜ ਦਾ ਇਨੋਗ੍ਰੇਸ਼ਨ ਕਰਦੇ ਹਾਂ ਜਾਂ ਜਦੋਂ ਅਸੀਂ ਸਵਿਮਿੰਗ ਪੂਲ ਦਾ ਇੱਥੇ ਇਨੋਗ੍ਰੇਸ਼ਨ ਕਰ ਰਹੇ ਹਾਂ ਜਾਂ ਇੱਥੇ ਕੋਈ ਵੀ ਫੈਸਿਲਿਟੀ, ਪੁੱਛੋ ਕਦੀ ਪੈਸੇ ਮੰਗੇ ਅਸੀਂ ਕਿ ਦਿਓ ਜੀ, ਪੈਸੇ ਲੱਗਣੇ ਆ? ਨਹੀਂ, ਕਿਉਂਕਿ ਇਹ ਚੀਜ਼ਾਂ ਅਸੀਂ ਵੀ ਚਾਹੁੰਦੇ ਹਾਂ ਸਾਡੇ ਬੱਚੇ ਵਧੀਆ ਕਰਨ। ਪੂਰੇ ਨੂਰਮਹਿਲ 'ਚ ਤੁਹਾਨੂੰ ਕਿਸੇ ਸਕੂਲ 'ਚ ਨਹੀਂ ਇਹ ਫੈਸਿਲਿਟੀ ਦੀ। ਹੁਣ ਜਦੋਂ ਐਮਡੀ ਸਰ ਆਏ ਹੈਗੇ ਆ, ਉਹ ਕੋਸ਼ਿਸ਼ ਕਰ ਰਹੇ ਵਧੀਆ ਤੋਂ ਵਧੀਆ ਚੀਜ਼ਾਂ ਜਿਹੜੇ ਬਾਹਰ ਉਹਨਾਂ ਦੇ
ਜੇ ਤਾਂ ਤੁਸੀਂ ਸ਼ਰਤਾਂ ਮੰਨਦੇ ਆ ਸਾਡੀਆਂ, ਠੀਕ ਹੈ, ਨਹੀਂ ਤਾਂ ਅਸੀਂ ਹੈਗੇ ਚੱਲੇ ਸਾਰੇ। ਅਸੀਂ ਵਿਹਲੇ ਨਹੀਂ ਹਾਂ, 3 ਮਿੰਟ।
ਅਸੀਂ ਕਿਹੜੇ ਵਿਹਲੇ ਹੈਗੇ ਆ? ਮਤਲਬ ਅਸੀਂ ਤੁਹਾਡੇ ਲਈ ਆਏ ਆ, ਆਲ ਦਾ ਵੇ ਤੁਹਾਡੇ ਲਈ ਆਏ ਆ, ਤੁਹਾਡੇ ਨਾਲ ਗੱਲ ਕਰਨ ਲਈ ਆਏ ਆ। ਜਿਹੜੀ ਜਾਇਜ਼ ਗੱਲ ਹੈਗੀ ਆ, ਆਪਾਂ ਮੰਨ ਲਈ ਆ ਤੁਹਾਡੇ ਸਾਰਿਆਂ ਨੂੰ ਗੱਲ ਨਹੀਂ।
ਨਹੀਂ, ਜਾਇਜ਼ ਸਾਰੀਆਂ ਜਾਇਜ਼ ਹੀ ਆ ਸਾਡੀਆਂ।
ਨਹੀਂ, ਜੋ ਤੁਸੀਂ ਗੱਲ ਕਹੀ ਆਪਾਂ ਮੰਨ ਲਈ ਹੈ। ਜਿਹਨੂੰ ਪ੍ਰੋਬਲਮ ਹੈਗੀ ਆ, ਆਪਾਂ ਨਹੀਂ ਲਵਾਂਗੇ ਫਾਈਨ। ਹੋਰ ਕੀ ਚਾਹੁੰਦੇ ਹੋ?
ਸਾਰਿਆਂ ਨੂੰ।
ਸਾਰਿਆਂ ਨੂੰ ਨਹੀਂ।
ਨਹੀਂ।
ਬਾਬਾ ਜੀ, ਸਾਰਿਆਂ ਨੂੰ ਨਹੀਂ ਨਾ, ਇਦਾਂ ਕਿੱਦਾਂ ਹੋ ਸਕਦਾ ਸਿਸਟਮ?
ਆ ਜਾਓ ਚਲੀਏ, ਆ ਜਾਓ।
ਜੇ ਕੋਈ ਪੈਸਾ ਦੇ ਸਕਦਾ, ਉਹ ਕਿਉਂ ਪੈਸਾ ਨਾ
ਆ ਜਾਓ, ਆ ਜਾਓ, ਆ ਜਾਓ ਸਾਰੇ। ਆ ਜਾਓ, ਆ ਜਾਓ। ਨਹੀਂ, ਨਹੀਂ। ਓਏ ਆ ਜਾਓ ਯਾਰ, ਉੱਤੇ ਕਿਉਂ ਨਹੀਂ?
ਨਹੀਂ, ਨਹੀਂ, ਜਿਹਨੂੰ ਪ੍ਰੋਬਲਮ ਹੈਗੀ ਆ, ਆਪਾਂ ਕਰਾਂਗੇ। ਮੈਂ ਕਿਹਾ ਜਿਹਨੂੰ ਪ੍ਰੋਬਲਮ ਹੈਗੀ ਆ, ਆਪਾਂ
ਸਾਰੇ ਨਾਲ ਗੱਲ ਕਰਦੇ ਨਾ।
ਕਰਾਂਗੇ। ਮੈਂ ਕਿਹਾ ਪੰਜ ਕਰਾਂਗੇ। ਮੈਂ ਕਿਹਾ ਅਸੀਂ ਪੰਜ ਨਹੀਂ, 50 ਬੰਦਿਆਂ ਨੂੰ ਕਰਾਂਗੇ।
ਉਹਦਾ ਜੇ ਹੱਲ ਨਹੀਂ ਕਰਦੇ ਤਾਂ ਵੱਖਰੀ ਗੱਲ ਹੈ।
ਮੇਰਾ
ਸਾਰੇ ਸਕੂਲ ਦਾ ਓ ਯਾਰ, ਤੂੰ ਕਿਉਂ ਬੋਲੀ ਜਾਂਦਾ ਯਾਰ?
ਇੱਕ ਦਿਹਾੜੀ ਵੀ ਲੱਗ ਗਿਆ, 30 ਰੁਪਏ ਲੱਗ
ਨਹੀਂ ਬਾਪੂ ਜੀ, ਏਦਾਂ ਵੀ ਨਹੀਂ ਵਧੀਆ ਲੱਗਦਾ ਹਨਾ। ਆਪਾਂ ਸਾਰੇ ਸਕੂਲ ਦਾ ਨਹੀਂ ਠੇਕਾ ਲਿਆ ਹੈਗਾ। ਨਹੀਂ, ਸੌਰੀ ਨਹੀਂ ਹੈਗੀ। ਆਪਾਂ ਉਹਨਾਂ ਨੂੰ ਕੰਪੇਅਰ ਕਰਦੇ ਹੋਏ ਤੁਸੀਂ ਜਿਹੜੇ ਬੱਚਿਆਂ ਦੀ ਪ੍ਰੋਬਲਮ ਹੈ, ਉਹਨੂੰ ਦੱਸੋ। ਫਿਰ ਆਪਾਂ ਇਹ ਥੋੜ੍ਹਾ ਬਾਰ ਬਾਰ।
ਸਾਰੇ ਜਿੰਨੇ ਪੇਰੈਂਟਸ ਆ ਚੁੱਪ ਕਰਕੇ ਬੈਠੇ ਆ, ਆਪਾਂ ਇਕੱਲੇ ਹੀ ਲੱਗੇ ਆ ਸਕੂਲ ਨੂੰ ਟੌਰਚਰ ਕਰਨ ਇਕੱਲੇ ਹੀ। ਤੁਸੀਂ ਪੇਰੈਂਟਸ ਦੀ ਸੁਣੋ ਨਾ ਕਿ ਐਪਲੀਕੇਸ਼ਨ ਲਓ, ਜਿਹੜਾ ਜਿਹੜਾ ਪ੍ਰੋਬਲਮ ਹੈ।
ਸਵੇਰ ਦੇ ਕਾਹਤੋਂ ਨਹੀਂ ਆਏ ਫਿਰ? ਸਵੇਰ ਦੇ।
ਭਾਜੀ, ਆ ਪੇਰੈਂਟਸ ਬੈਠੇ, ਇਹਨਾਂ ਦੀ ਸੁਣੋ। ਤੁਸੀਂ ਆਪਾਂ ਜਥੇਬੰਦੀ ਤੌਰ ਤੇ ਨਾ ਕਰੋ, ਪੇਰੈਂਟਸ ਦੀ ਸੁਣੋ। ਆ ਪੇਰੈਂਟਸ ਚੁੱਪ ਕਰਕੇ ਬੈਠੇ, ਕੋਈ ਬੋਲਦਾ ਨਹੀਂ ਹੈਗਾ। ਤੇਰੀ 75% ਤੇਰੀ ਫੀਸ ਮਾਫ ਹੈ, ਫੇਰ ਤੂੰ ਰੌਲਾ ਪਾਈ ਜਾਂਦਾ।
ਮੈਂ ਨਹੀਂ ਦੇਣਾ ਬਾਈ ਯਾਰ, ਮੈਂ ਨਹੀਂ ਦੇਣਾ। ਤੇਰਾ ਵਿੱਚ ਸਾਡੇ ਨਾਲ ਕੀ ਰੌਲਾ? ਤੈਨੂੰ ਕੁਛ ਕਿਹਾ ਕਿਸੇ ਨੇ? ਤੈਨੂੰ ਕੁਛ ਕਿਹਾ ਕਿਸੇ ਨੇ? ਤੈਨੂੰ ਕਿਹਾ ਕਿਸੇ ਨੇ ਕੁਛ?
ਉਧਰ ਕਿਹਾ ਹੀ ਨਹੀਂ, ਉਧਰ ਸਾਡੇ
ਉਧਰ ਨਾਲ ਹੀ ਨਹੀਂ ਤੇਰੇ।
ਤੁਸੀਂ ਉਹ ਸ਼ਰਤਾਂ ਮੰਨਦੇ ਜਿਹੜੀ ਨਹੀਂ ਮੰਨਣ ਵਾਲੀ।
ਤੁਸੀਂ ਬਾਅਦ ਚੋਂ ਫੋਨ ਕਰਕੇ ਕਹਿੰਦੇ ਵੀ ਏਦਾਂ ਏਦਾਂ ਕਰ ਲਓ।
ਮੈਂ ਵੀ ਤੁਹਾਡੇ ਨਾਲ ਹੀ ਆਇਆ, ਮੈਂ ਆਫਿਸਰ ਨਾਲ ਹੀ ਸੀਗੇ ਅਸੀਂ। ਤੁਸੀਂ ਦੱਸੋ, ਪਰ ਤੁਸੀਂ ਆਪਣਾ ਹੱਲ ਦੱਸੋਗੇ, ਤੁਹਾਡਾ ਸਾਰਾ ਹੱਲ ਹੋਇਆ ਹੈ।
ਭਾਜੀ, ਉਦੋਂ ਤੁਸੀਂ ਫੋਨ ਕੀਤਾ ਹੀ ਆਏ ਨਹੀਂ।
ਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਆ, ਇੱਕ ਹਫ਼ਤਾ ਪਹਿਲਾਂ ਅਸੀਂ ਇੱਥੇ ਡਿਪਸ ਸਕੂਲ ਆਏ ਸੀਗੇ ਨੂਰਮਹਿਲ, ਤੇ ਇੱਕ ਅਸੀਂ ਉੱਥੇ ਧਰਨਾ ਲਾਇਆ ਸੀ ਬਾਹਰ। ਅਸੀਂ ਕੁਝ ਮੰਗਾਂ ਜਿਹੜੀਆਂ ਬੱਚਿਆਂ ਦੇ ਰਿਕਾਰਡਿੰਗ ਅਸੀਂ ਦੇ ਕੇ ਗਏ ਸੀ ਇੱਥੇ। ਤੇ ਉਹ ਮੰਗਾਂ ਦੇ ਬਾਰੇ ਅੱਜ ਅਸੀਂ ਸਵੇਰ ਤੋਂ ਇੱਥੇ ਆਏ ਆਂ ਤੇ ਪ੍ਰਿੰਸੀਪਲ ਨਾਲ ਗੱਲਬਾਤ ਕੀਤੀ ਕਈ ਵਾਰੀ, ਪ੍ਰਿੰਸੀਪਲ ਤੋਂ ਕੋਈ ਗੱਲ ਇਦਾਂ ਦੀ ਸਿਰੇ ਚੜ੍ਹੀ ਨਹੀਂ। ਤੇ ਫਿਰ ਇਹਨਾਂ ਨੇ ਆਪਣੇ ਐਮਡੀ ਨੂੰ ਬੁਲਾਇਆ, ਇਹਨਾਂ ਦਾ ਐਮਡੀ ਆਇਆ ਜਾਂ ਇਹਨਾਂ ਦੀ ਮੈਡਮ ਆਈ ਇੱਕ ਜਲੰਧਰ ਤੋਂ, ਉਹ ਸਾਰੇ ਆਏ। ਉਹਨਾਂ ਨੇ ਆਣ ਕੇ ਸਾਡੇ ਨਾਲ ਗੱਲਬਾਤ ਕੀਤੀ। ਪਹਿਲਾਂ ਤਾਂ ਅਸੀਂ ਬਹੁਤ ਚਿਰ ਮੀਟਿੰਗ ਚੱਲੀ ਇਹਨਾਂ ਨਾਲ, ਮੈਨੂੰ ਲੱਗਦਾ ਸਵੇਰ ਤੋਂ ਚੱਲਦੀ ਪਈ ਆ, ਹੁਣ ਮੀਟਿੰਗ ਇਹਨਾਂ ਨਾਲ ਖਤਮ ਹੋਈ ਆ। ਤੇ ਫੈਸਲੇ ਇਹ ਹੋਏ ਆ ਵੀ ਜਿਹੜੀ ਇੱਕ ਇਹ ਜਿਹੜੇ ਜੁਰਮਾਨਾ ਪਾਉਂਦੇ ਸੀ ਫੀਸਾਂ ਤੇ, ਉਹ ਜੁਰਮਾਨਾ ਇਹਨਾਂ ਨੇ ਬੰਦ ਕੀਤਾ। ਉਹ ਬੰਦ ਕਰਨਗੇ, ਉਹ ਨਹੀਂ ਦੇਵਾਂਗੇ। ਜੇ 2 ਮਹੀਨਿਆਂ ਤੱਕ ਇਹਨਾਂ ਨੂੰ ਕਿਹਾ ਆ, 1.5-2 ਮਹੀਨਿਆਂ ਦੇ ਵਿੱਚ ਵਿੱਚ ਫੀਸ ਆਪਣੇ ਤਾਰ ਦਿੰਦੇ ਆ ਜਿਹੜੇ ਪੇਰੈਂਟਸ ਆ, ਤੇ ਕੋਈ ਜੁਰਮਾਨਾ ਨਹੀਂ। ਜੇ ਉਹ ਤੋਂ ਲੇਟ ਹੁੰਦੀ ਆ, ਫੇਰ ਉਹ ਕੁਛ ਥੋੜ੍ਹਾ ਜਿਹਾ ਜੁਰਮਾਨਾ ਲਾਉਣਗੇ। ਤੇ ਇਹ ਗੱਲ ਦੇ ਵਿੱਚ ਸਹਿਮਤੀ ਹੋਈ, ਜਿਹੜਾ ਕੋਈ ਏਸੀ ਦਾ ਖਰਚਾ, ਸਰਵਿਸ ਜਿਹੜੀ ਲੈਂਦੇ ਸੀ ਏਸੀ ਦਾ, ਉਹ ਵੀ ਬੰਦ ਕਰਵਾਇਆ ਅੱਜ।
ਤੇ ਬੱਸਾਂ ਦਾ ਕੁਛ ਕਿਰਾਇਆ ਸੀਗਾ, ਉਹ ਅਸੀਂ ਦੱਸਿਆ ਵੀ ਕਿੰਨੇ ਕਿਲੋਮੀਟਰ ਤੱਕ, ਇਹਨਾਂ ਨੂੰ ਪੁੱਛਿਆ ਤੇ ਉਹ ਉਹਨਾਂ ਨੇ ਸਾਨੂੰ ਦੱਸਿਆ ਵੀ ਇੰਨੇ ਕੁ ਕਿਲੋਮੀਟਰ ਤਾਈਂ ਆ, ਤੇ 1500 ਉਹ ਲੈਂਦੇ ਸੀਗੇ। ਇੱਕ ਕੈਲੰਡਰ ਦਿੰਦੇ ਸੀ, ਉਹ ਕੈਲੰਡਰ ਵੀ ਖਤਮ ਕਰਾਇਆ। ਹੋਰ ਜਿਹੜੀਆਂ ਵਿੱਚ ਕਈ ਇਦਾਂ ਦੀਆਂ ਚੀਜ਼ਾਂ ਹੋਰ ਵੀ ਆ, ਐਪ ਆ ਜਾਂ ਦੂਸਰਾ ਆ, ਉਹਦਾ ਵੀ ਸਾਰਾ ਇਹ ਕਹਿੰਦੇ ਅਸੀਂ ਬੰਦ ਕਰ ਦਾਂਗੇ। ਇਹ ਚੀਜ਼ ਤੇ ਸਾਡੀ ਅੱਜ ਇਹਨਾਂ ਨਾਲ ਸਹਿਮਤੀ ਹੋਈ ਆ। ਉਹਦੇ ਵਿੱਚ ਬਾਕੀ ਸਾਰਿਆਂ ਨਾਲ ਅਸੀਂ ਗੱਲਬਾਤ ਕੀਤੀ, ਸਾਡੇ ਨਾਲ ਆਏ ਆ ਇਹ ਪੇਰੈਂਟਸ ਆ ਬੱਚਿਆਂ ਦੇ ਸਾਰੇ, ਇਹ ਜਥੇਦਾਰ ਜੀ ਆ ਗੁਰਦਾਵਰ ਸਿੰਘ ਅੱਟੀ ਤੋਂ ਤੇ ਬਲਵੀਰ ਸਿੰਘ ਆ, ਇਹ ਕਤੋਲਿਆਂ ਤੋਂ ਆਪਣੇ ਕੁਲਵਿੰਦਰ ਸਿੰਘ ਤੇ ਦਰਸ਼ਨ ਸਿੰਘ ਆ, ਨਾਲ ਕੀ ਨਾਂ ਜੀ? ਪ੍ਰੇਮ ਸਿੰਘ। ਪ੍ਰੇਮ ਸਿੰਘ ਆ, ਨਾਲ ਹੀ ਸੰਦੀਪ ਸਿੰਘ ਮੁੰਡਾ ਫਿਲੌਰ ਤੋਂ। ਇਹ ਸਾਰੇ ਅਸੀਂ ਇੱਥੇ ਆਏ ਆ ਅੱਜ।
ਕਾਫੀ ਸੰਗਤ ਹੋਈ।
ਬਹੁਤ ਸੰਗਤ ਆਈ ਸੀ, ਕੁਛ ਘਰਾਂ ਨੂੰ ਚਲ ਗਈ ਆ। ਸਾਰੇ ਸਵੇਰ ਦੇ ਬੈਠੇ ਆ, ਕਿਸੇ ਨੇ ਪੱਠੇ ਪਾਉਣੇ ਆ ਪਸ਼ੂਆਂ ਨੂੰ, ਦੁੱਧ ਚੋਣਾ ਆ, ਉਹ ਇਸ ਕਰਕੇ ਸਾਰੇ ਚਲ ਗਏ। ਤੇ ਪੁਲਿਸ ਵੀ ਆਈ ਆ ਹੁਣ, ਤੇ ਮਾਹੌਲ ਵੀ ਕੁਛ ਥੋੜਾ ਜਿਹਾ ਗਰਮ ਹੋਇਆ। ਤੇ ਉਹ ਮਾਹੌਲ ਦਾ ਕੋਈ ਨਹੀਂ, ਸਾਨੂੰ ਤਾਂ ਇਦਾਂ ਹੈ ਨਹੀਂਗਾ ਵੀ ਇੰਨਾ ਕੁਛ ਕਹਿੰਦਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਮ, ਕੀ ਨਾਂ ਤੁਹਾਡਾ?
ਮੋਨਿਕਾ ਮੰਡੋਤਰਾ।
ਇੱਥੇ ਕੀ
ਮੈਂ CEO ਹੂੰ ਡਿਪਸ ਇੰਸਟੀਟਿਊਸ਼ਨਸ ਕੀ।
ਓਕੇ। ਤੇ ਮੈਮ, ਅੱਜ ਤੁਸੀਂ ਸਾਰੇ ਜਣੇ ਇਕੱਠੇ ਹੋਏ ਆ, ਪੇਰੈਂਟਸ ਦੇ ਨਾਲ ਤੁਹਾਡੀ ਮੀਟਿੰਗ ਵੀ ਹੋਈ ਆ।
ਹਾਂਜੀ।
ਕੀ ਮੈਟਰ ਸੀਗਾ ਪੂਰਾ ਤੇ ਕੀ ਰਿਜ਼ਲਟ ਨਿਕਲਿਆ ਉਸ ਚੀਜ਼ ਦਾ?
ਬਿਲਕੁਲ, ਪੇਰੈਂਟਸ ਸਾਰੇ ਇਕੱਠੇ ਹੋਏ ਸੀਗੇ ਕਿਉਂਕਿ ਕਾਫੀ ਆਊਟਸਟੈਂਡਿੰਗ ਫੀਸ ਚੱਲ ਰਹੀ ਸੀ ਕਈ ਪੇਰੈਂਟਸ ਦੀ, ਕਈਆਂ ਦੀ 4 ਮਹੀਨੇ, 6 ਮਹੀਨੇ ਐਸਾ ਮਸਲੇ ਚੱਲ ਰਹੇ ਸੀਗੇ, ਜਿਹਦੇ 'ਚ ਅਸੀਂ ਪੇਰੈਂਟਸ ਨੂੰ ਅਪਰੋਚ ਕਰਦੇ ਸੀ ਬਾਰ-ਬਾਰ ਡਾਇਰੀ ਦੇ ਥਰੂ ਵੀ ਔਰ ਨੋਟਸ ਦੇ ਥਰੂ ਵੀ ਕਿ ਆਪਣੇ ਬੱਚਿਆਂ ਦੀ ਆ ਕੇ ਫੀਸ ਪੇ ਕਰੋ, ਟਾਈਮ ਸਿਰ ਫੀ ਪੇ ਕਰੋ। ਔਰ ਕੁਝ ਕੇਸਿਸ ਸੀਗੇ ਜਦੋਂ ਫੀਸ ਬਹੁਤ ਜ਼ਿਆਦਾ ਇਕੱਠੀ ਹੋ ਜਾਂਦੀ ਹੈ ਤਾਂ ਓਬਵੀਅਸਲੀ ਫਾਈਨ ਵੀ ਬਹੁਤ ਜ਼ਿਆਦਾ ਹੋ ਜਾਂਦਾ ਹੈ। ਤੇ ਪੇਰੈਂਟਸ ਦਾ ਇਹ ਚਾਹੁੰਦੇ ਸੀਗੇ ਕਿ ਸਾਡਾ ਜਿਹੜਾ ਹੈ ਫਾਈਨ ਜਿਹੜਾ ਹੈ ਸਾਡਾ ਜਿਹੜਾ ਹੈ ਮਾਫ ਕੀਤਾ ਜਾਏ। ਅਸੀਂ ਪੇਰੈਂਟਸ ਨਾਲ ਇੱਕ ਇੱਕ ਨਾਲ ਗੱਲ ਕੀਤੀ ਹੈ। ਜਿਹੜੇ ਪੇਰੈਂਟਸ ਦਾ ਜੈਨੂਇਨ ਇਸ਼ੂ ਹੈਗੇ ਹੈ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈਗੀ ਹੈ, ਘਰ 'ਚ ਕੋਈ ਮਸਲਾ ਹੈਗਾ, ਅਸੀਂ ਉਹਨਾਂ ਦਾ ਫਾਈਨ ਬਿਲਕੁਲ ਮਾਫ ਕਰਤਾ, ਠੀਕ ਹੈ। ਜਿਹੜੇ ਪੇਰੈਂਟਸ ਟਾਈਮ ਸਿਰ ਫੀਸ ਦੇ ਸਕਦੇ ਹੈਗੇ ਹੈ, ਉਹਨਾਂ ਨੂੰ ਸਾਡੀ ਰਿਕੁਐਸਟ ਹੈਗੀ ਹੈ ਕਿ ਉਹ ਆਪਣੀ ਫੀਸ ਜਿਹੜੀ ਹੈ ਟਾਈਮ ਸਿਰ ਉਤਾਰਨ, because institution ਦੇ ਖਰਚੇ ਜਿਹੜੇ ਹੈ ਇਸ ਤੋਂ ਹੀ ਚੱਲਣੇ ਆ, ਹੈ ਨਾ। ਅਸੀਂ ਵੀ ਨਹੀਂ ਚਾਹੁੰਦੇ ਕਿ ਪੇਰੈਂਟ ਫੀਸ ਦੇ, ਮਤਲਬ ਸਾਨੂੰ ਫਾਈਨ ਦੇ, 1 ਰੁਪਈਆ ਅਸੀਂ ਫਾਈਨ ਨਹੀਂ ਚਾਹੁੰਦੇ ਪੇਰੈਂਟ ਤੋਂ। ਬਟ ਇਹ ਦਿੱਕਤ ਇਸ ਕਰਕੇ ਆ ਗਈ ਕਿ ਪਿਛਲੇ 6-7 ਮਹੀਨੇ ਤੋਂ ਕਈ ਲੋਕੀ ਸੀ, ਹੁਣ ਇਹਨਾਂ ਚੋਂ ਕਈ ਪੇਰੈਂਟਸ ਤੁਹਾਡੇ ਸਾਹਮਣੇ ਆਏ ਸੀਗੇ, ਜਿਨ੍ਹਾਂ ਨੂੰ ਅਸੀਂ ਫੀਸ ਵਿੱਚ ਆਲਰੇਡੀ ਰਿਆਇਤ ਦਿੱਤੀ ਹੈ। ਜਿਹੜੀ ਸਾਡੀ ਫੀਸ ਚੱਲ ਰਹੀ ਹੈ, ਤੁਹਾਡੇ ਸਾਹਮਣੇ ਉਹ ਮੰਨੇ ਹੈ ਕੈਮਰੇ ਤੇ ਕਿ ਸਾਨੂੰ 50-50% ਰਿਆਇਤ ਦਿੱਤੀ ਗਈ। ਤੁਹਾਡੇ ਸਾਹਮਣੇ ਇੱਕ ਪੇਰੈਂਟ ਮੰਨਿਆ ਕਿ ਮੈਨੂੰ 50% ਫਾਈਨ ਕੀਤਾ ਗਿਆ ਸੀ, ਬਟ ਮੈਡਮ ਨੇ ਮੇਰੇ ਹਾਲਾਤ ਦੇਖਦੇ ਹੋਏ ਉਹ ਫਾਈਨ ਨੂੰ 50 ਤੋਂ ਹੋਰ ਵਧਾ ਕੇ 75% ਤੱਕ ਮੈਨੂੰ ਕੰਸੈਸ਼ਨ ਦਵਾਤੀ। ਪੇਰੈਂਟ ਮੰਗਣ 50 ਆਇਆ ਸੀ, ਅਸੀਂ 75% ਦੇਤੀ ਕਿ ਨਹੀਂ, ਕੋਈ ਗੱਲ ਨਹੀਂ, ਸਾਨੂੰ ਫਾਈਨ ਦਾ ਇਸ਼ੂ ਹੀ ਨਹੀਂ ਹੈਗਾ। ਔਰ ਅੱਜ ਜਦੋਂ ਪੇਰੈਂਟਸ ਨਾਲ ਇੰਟਰੈਕਸ਼ਨ ਹੋਈ ਹੈ ਤੇ ਜਿਹੜੀ ਜਥੇਬੰਦੀਆਂ ਤੋਂ ਵੀ ਆਏ ਸੀਗੇ, ਅਸੀਂ ਉਹਨਾਂ ਨੂੰ ਇਹ ਚੀਜ਼ ਕਹੀ ਹੈ ਕਿ ਜਿਹੜਾ ਇਹਨੂੰ ਵੀ ਪ੍ਰੋਬਲਮ ਹੈਗੀ ਹੈ, ਸਾਨੂੰ ਅਪਰੋਚ ਕਰਨਗੇ, ਆਪਾਂ 1 ਰੁਪਈਆ ਫਾਈਨ ਨਹੀਂ ਲਾਂਗੇ। ਸਾਡਾ ਫਾਈਨ ਲੈਣਾ ਇਸ਼ੂ ਹੀ ਨਹੀਂ ਹੈ। ਅਸੀਂ ਚਾਹੁੰਦੇ ਹਾਂ, ਕਿਉਂਕਿ ਸਕੂਲ ਇੱਕ ਡਿਸਪਲਿਨ ਨਾਲ ਗਿਣਿਆ ਜਾਂਦਾ ਹੈ ਨਾ, ਤੇ ਹਰ ਚੀਜ਼ ਇੱਕ ਡਿਸਪਲਿਨ ਨਾਲ ਚੱਲਣੀ ਚਾਹੀਦੀ ਹੈ। ਤੇ ਜਿਹੜਾ ਤੁਹਾਡੀ ਫੀਸ ਹੈ, ਤੁਸੀਂ ਟਾਈਮ ਸਿਰ, ਹੁਣ ਪੇਰੈਂਟਸ ਨੂੰ ਆਪਾਂ 3 ਮਹੀਨੇ ਦਾ ਫੀ ਜਨਰੇਟ ਕਰਦੇ ਆ ਨਾ ਬਿੱਲ, ਸਾਰੇ ਸਕੂਲਾਂ 'ਚ ਤੁਸੀਂ ਦੇਖੋ 3 ਮਹੀਨੇ ਦੀ ਇਕੱਠੀ ਫੀਸ ਲਿੱਤੀ ਜਾਂਦੀ ਹੈ। ਸਿਰਫ ਸਾਡਾ ਸਕੂਲ ਹੈ, ਅਸੀਂ ਕਹਿੰਦੇ ਹਾਂ ਤੁਸੀਂ ਨਹੀਂ, 3 ਮਹੀਨੇ ਨਹੀਂ ਤੁਸੀਂ ਇਕੱਠੀ ਫੀਸ ਦੇ ਸਕਦੇ, ਤੁਸੀਂ ਮੰਥਲੀ ਫੀਸ ਦੇ ਸਕਦੇ ਹੋ ਤੇ ਤੁਸੀਂ ਸਾਨੂੰ ਮੰਥਲੀ ਫੀਸ ਦਿਓ। ਅਸੀਂ ਸਿਰਫ ਮੰਥਲੀ ਫੀਸ ਵੀ ਲੈਂਦੇ ਹਾਂ, ਉਹਦੇ ਤੇ ਕੋਈ ਫਾਈਨ ਨਹੀਂ ਪਾਉਂਦੇ। ਅਸੀਂ ਨਹੀਂ ਕਹਿੰਦੇ ਕਿ ਤੁਹਾਡਾ 3 ਮਹੀਨੇ ਦੀ ਫੀਸ ਨਹੀਂ ਆਈ ਤੇ ਤੁਸੀਂ ਫਾਈਨ ਦਿਓ। ਅਗਰ ਪੇਰੈਂਟ ਮੰਥਲੀ ਦੇ ਸਕਦਾ, ਅਸੀਂ ਮੰਥਲੀ ਲੈ ਰਹੇ ਹਾਂ।
ਇੱਕ ਮੈਡਮ, ਉਹ ਪੇਰੈਂਟਸ ਦਾ ਮਸਲਾ ਸੀਗਾ ਕਿ ਏਸੀ ਦਾ ਪੈਸਾ ਚਾਰਜਸ ਲੈਂਦੇ ਆ ਕਿ ਉਹ ਵਗੈਰਾ ਹੁਣ ਸਾਨੂੰ ਬੰਦ ਕੀਤੇ ਜਾਊ ਜਾਂ?
ਅਸੀਂ ਪੇਰੈਂਟਸ ਨੂੰ ਇਹ ਚੀਜ਼ ਦੱਸੀ ਸੀ ਕਿ ਸਾਡੇ ਇੱਥੇ ਦੋ ਸਕੂਲ ਹੈਗੇ ਹੈ ਨਾ, ਤੇ ਅਸੀਂ ਪੇਰੈਂਟਸ ਨੂੰ ਇਹ ਚੀਜ਼ ਬੋਲਿਆ ਸੀਗਾ ਕਿ ਕਈ ਪੇਰੈਂਟਸ ਨੇ ਅਪਰੋਚ ਕੀਤਾ। ਹੁਣ ਤੁਸੀਂ ਦੇਖਿਓ ਮੌਸਮ ਬਹੁਤ ਬਦਲ ਗਿਆ, ਹੁਣ ਮੌਸਮ ਵੈਸਾ ਨਹੀਂ ਰਿਹਾ ਜਦੋਂ ਪਹਿਲਾਂ ਹੁੰਦਾ ਸੀ ਕਿ ਸਿਰਫ ਪੱਖੇ ਦੀ ਹਵਾ ਬਹੁਤ ਹੁੰਦੀ ਸੀ। ਅੱਜ ਦੀ ਡੇਟ ਵਿੱਚ ਇਹ ਉਹ ਸਾਰੇ ਬੱਚੇ ਹੈਗੇ ਆ ਜਿਨ੍ਹਾਂ ਦੇ ਘਰਾਂ 'ਚ ਏਸੀ ਹੈਗੇ ਆ, ਔਰ ਸਾਡੇ ਕੋਲ ਪੂਰੀ ਕਲਾਸ ਦੇ ਪੇਰੈਂਟਸ ਇਕੱਠੇ ਹੋ ਕੇ ਆਏ ਕਿ ਮੈਡਮ ਪਲੀਜ਼ ਤੁਸੀਂ ਸਾਨੂੰ ਏਸੀ ਦੀ ਫੈਸਿਲਿਟੀ ਦੇ ਦਿਓ, ਅਸੀਂ ਜੋ ਵੀ ਤੁਹਾਡਾ ਖਰਚਾ ਬਣੇਗਾ ਬਿਜਲੀ ਦਾ ਜਾਂ ਏਸੀ ਦਾ, ਅਸੀਂ ਦੇਣ ਨੂੰ ਤਿਆਰ ਹੈਗੇ ਹਾਂ। ਜੇ ਹੁਣ ਇਹ ਕਲਾਸ 30 ਬੱਚਿਆਂ ਦੀ ਹੈ ਔਰ 25 ਬੱਚਾ ਏਸੀ ਮੰਗ ਰਿਹਾ ਹੈ, ਪੰਜ ਬੱਚਾ ਕਹਿ ਰਿਹਾ ਮੈਂ ਨਹੀਂ ਏਸੀ ਕਰ ਸਕਦਾ, ਤੇ ਸਾਨੂੰ 25 ਬੱਚਿਆਂ ਦੀ ਵੀ ਸੁਣਨੀ ਪਏਗੀ, ਹੈ ਨਾ? ਉਸ ਕੇਸ ਦੇ ਵਿੱਚ ਅਸੀਂ ਜਿਹੜਾ ਹੈ ਬਿਲਕੁਲ ਸਿਰਫ ਇਹ ਜਿਹੜੇ 6 ਮਹੀਨੇ, 5 ਜਾਂ 6 ਮਹੀਨੇ ਹੈ ਜਿਹਦੇ 'ਚ ਏਸੀ ਚੱਲਣਾ ਹੈ, ਸਿਰਫ ਉਸ ਮਹੀਨੇ ਦਾ ਚਾਰਜ ਹੈਗਾ। ਇਹਦੇ ਬਾਅਦ ਜਦੋਂ ਏਸੀ ਨਹੀਂ ਚੱਲਣਾ, ਉਹਦਾ ਕੋਈ ਚਾਰਜ ਅਸੀਂ ਨਹੀਂ ਲੈਣਾ। ਈਵਨ ਗਰਮੀਆਂ ਦੀ ਛੁੱਟੀਆਂ 'ਚ ਜਦੋਂ ਏਸੀ ਨਹੀਂ ਚੱਲਦਾ, ਅਸੀਂ 1 ਰੁਪਈਆ ਨਹੀਂ ਲਿਆ। ਸਿਰਫ ਉਹਨੇ ਮਹੀਨਿਆਂ 'ਚ ਜਦੋਂ ਏਸੀ ਚੱਲਦਾ ਹੈ, ਤਦ ਹੀ ਉਹ ਚਾਰਜ ਲਿੱਤਾ ਜਾ ਰਿਹਾ ਜੀ।
ਮੈਮ, ਯਾਨੀ ਕਿ ਤੁਹਾਡੇ ਅਕੋਰਡਿੰਗ ਕਿਹੜਾ ਮੇਨ ਮਸਲਾ ਸੀ, ਉਹ ਫੀਸਾਂ ਦੇ ਵਾਧੇ ਨੂੰ ਲੈ ਕੇ ਜਾਂ ਜੁਰਮਾਨੇ ਨੂੰ ਲੈ ਕੇ?
ਸ਼ਾਇਦ ਜੁਰਮਾਨੇ ਨੂੰ ਲੈ ਕੇ ਸੀਗਾ।
ਮੈਮ, ਤੁਸੀਂ ਇਹ ਦੱਸ ਸਕਦੇ ਹੋ ਵੀ ਜੋ ਤੁਸੀਂ ਫਾਈਨ ਲਾਉਂਦੇ ਆ, ਉਹ ਕਿਸ ਮਤਲਬ ਸਕੇਲ ਨਾਲ ਲਾਉਂਦੇ, ਕਿੱਦਾਂ ਕਿੱਦਾਂ ਲਾਉਂਦੇ ਆ?
ਜੁਰਮਾਨੇ ਨੂੰ ਲੈ ਕੇ ਹੀ ਸੀਗਾ। ਹਾਂਜੀ। ਦੇਖੋ, ਪਹਿਲੇ ਅਸੀਂ ਜਿਹੜਾ ਫਾਈਨ ਹੁਣ ਇਹਨਾਂ ਦਾ ਕੀਤਾ ਸੀਗਾ ਕਿ ਇਹ ਸੀਗੀ ਪਹਿਲੀ ਤੋਂ ਲੈ ਕੇ, ਵੈਸੇ ਫੀਸ ਪਹਿਲੀ ਨੂੰ ਪੇ ਕਰਨੀ ਹੁੰਦੀ ਹੈ, ਪਹਿਲੀ ਤੋਂ ਲੈ ਕੇ 10 ਤਰੀਕ ਤੱਕ ਅਸੀਂ 1 ਰੁਪਈਆ ਫਾਈਨ ਨਹੀਂ ਲਗਾ ਰਹੇ, ਠੀਕ ਹੈ? ਔਰ 10 ਤੋਂ ਲੈ ਕੇ, ਚਲੋ ਬੰਦੇ ਦਾ ਇੱਕ ਦੋ ਦਿਨ ਅਗਰ ਉੱਪਰ ਹੋ ਜਾਂਦੇ, ਅਗਰ ਕੋਈ ਛੁੱਟੀ ਆ ਜਾਂਦੀ ਹੈ 11-12 ਨੂੰ, ਅਸੀਂ ਤਾਂ ਵੀ ਫਾਈਨ ਨਹੀਂ ਲੈਂਦੇ। 12 ਤਰੀਕ ਨੂੰ ਅਗਰ ਕੋਈ ਛੁੱਟੀ ਆ ਗਈ, 11 ਨੂੰ ਆ ਗਈ, ਅਸੀਂ ਕੋਈ ਫਾਈਨ ਨਹੀਂ ਲੈਂਦੇ। ਉਹਦੇ ਬਾਅਦ 15 ਤਰੀਕ ਤੱਕ ਅਸੀਂ 10 ਰੁਪਈਆ ਹੀ ਫਾਈਨ ਰੱਖਿਆ।
ਟੋਟਲ ਫੀਸ ਨੂੰ 10
ਜਿੱਦਾਂ, ਹਾਂ, 10 ਰੁਪਈਆ ਹੀ ਫਾਈਨ ਰੱਖਿਆ ਹੈ ਕਿ ਅਗਰ ਬੱਚਾ ਨਹੀਂ ਪੇ ਕੀਤਾ ਪੇਰੈਂਟ ਨੇ ਫੀ ਟਾਈਮ ਸਿਰ, ਤਾਂ 15 ਦੇ ਉੱਤੇ ਅਸੀਂ ਫੀਸ ਦਾ ਫਾਈਨ ਜਿਹੜਾ ਹੈ ਉਹ 20 ਰੁਪਏ ਰੱਖਿਆ ਸੀਗਾ, ਤਾਂ ਕਿ ਸਾਡਾ ਮਸਲਾ ਇਹ ਸੀ ਕਿ 10 ਤੱਕ ਦੇ ਦਿਓ ਜਾਂ 15 ਤੱਕ ਦੇ ਦਿਓ, ਤੁਸੀਂ ਉਹਨੂੰ 20 ਤੱਕ ਲੈ ਜਾਣਾ ਹੀ ਕਿਉਂ ਹੈ? ਜਾਂ ਜੇ ਤੁਹਾਡੇ ਘਰ ਦੀ ਕੋਈ ਮਜਬੂਰੀ ਹੈ, ਤੁਸੀਂ ਨਹੀਂ ਦੇ ਸਕਦੇ 20 ਤੱਕ ਫੀਸ, ਅਸੀਂ ਤੁਹਾਡੇ ਤੋਂ ਫਾਈਨ ਨਹੀਂ ਚਾਹੁੰਦੇ। ਤੁਸੀਂ ਆਓ, ਸਾਨੂੰ ਦੱਸੋ, ਮੇਰਾ ਇਹ ਪ੍ਰੋਬਲਮ ਹੈਗੀ ਹੈ, ਮੈਂ 20 ਤਰੀਕ ਤੱਕ ਮੈਡਮ ਫੀਸ ਨਹੀਂ ਦੇ ਸਕਦਾ। ਉਸ ਕੇਸ ਵਿੱਚ ਮੈਡਮ ਐਪਲੀਕੇਸ਼ਨ ਅਪਰੂਵ ਕਰਕੇ 1 ਰੁਪਈਆ ਵੀ ਫਾਈਨ ਨਹੀਂ ਲਾਂਗੇ।
ਤੇ ਮੈਮ, ਜਿਹੜਾ 10 ਰੁਪਏ ਜਾਂ 20 ਰੁਪਏ ਤੁਸੀਂ ਕਹਿੰਦੇ ਫਾਈਨ ਲਾਇਆ ਜਾਂਦਾ ਹੈਗਾ, ਇਹ 100 ਦੇ ਹਿਸਾਬ ਨਾਲ ਲਾਇਆ ਜਾਂਦਾ ਕਿ ਪੂਰੀ ਫੀਸ ਨੂੰ ਲਾਇਆ ਜਾਂਦਾ?
ਪੂਰੀ ਫੀਸ ਤੇ।
ਪੂਰੀ ਫੀਸ ਨੂੰ।
ਪੂਰਾ ਫੀਸ ਦਾ ਜੋ ਅਮਾਉਂਟ ਹੁੰਦਾ ਉਹਦੇ।
ਤੇ ਮੈਮ, ਜਿਹੜੇ ਫਾਈਨ ਲਾਏ ਜਾਂਦੇ ਆ, ਕੀ ਕਿਸੇ ਸਰਕਾਰੀ ਨੀਤੀ ਤਹਿਤ ਲਾਏ ਜਾਂਦੇ ਕਿ ਸਕੂਲ ਮੈਨੇਜਮੈਂਟ ਦਾ ਆਪਣਾ?
ਦੇਖੋ, ਸਰਕਾਰੀ ਨੀਤੀ, ਆਪਾਂ ਬਿਜਲੀ ਇਸਤੇਮਾਲ ਕਰਦੇ ਆ ਨਾ, ਤੇ ਸਰਕਾਰੀ ਨੀਤੀ ਹੈਗੀ ਹੈ ਨਾ, ਜਦੋਂ ਆਪਾਂ ਬਿੱਲ ਪੇ ਨਹੀਂ ਕਰਦੇ ਤੇ ਸਰਚਾਰਜ ਗਵਰਨਮੈਂਟ ਲਗਾ ਦਿੰਦੀ ਹੈ ਨਾ, ਇਹ ਸਰਕਾਰੀ ਨੀਤੀ ਹੈ।
ਉਹੀ ਪੁੱਛ ਰਿਹਾ ਵੀ ਤੁਸੀਂ ਜੋ ਮੰਨ ਲਓ ਜੋ ਪੇ ਸਕੇਲ ਤੁਸੀਂ ਫੀਸ ਉੱਤੇ ਲਾਉਂਦੇ ਆ ਜਾਂ ਜੁਰਮਾਨਾ ਲਾਉਂਦੇ ਆ।
ਮਤਲਬ? ਹਾਂਜੀ, ਉਹ ਸਾਰੇ ਸਕੂਲ ਲਗਾਉਂਦੇ ਹੈਗੇ ਆ, ਉਹ ਇਕੱਲੇ ਸਾਡਾ ਸਕੂਲ ਨਹੀਂ ਲਾ ਰਿਹਾ।
ਮਤਲਬ ਤੁਹਾਡੀ ਪ੍ਰਾਈਵੇਟ
ਔਰ ਆਪਾਂ ਲਗਾਉਣਾ ਵੀ ਨਹੀਂ ਚਾਹੁੰਦੇ, ਆਪਾਂ ਨਹੀਂ ਲਗਾਉਣਾ ਚਾਹੁੰਦੇ। ਤੁਸੀਂ ਆਪਾਂ ਗੱਲ ਨੂੰ ਦੂਜੇ ਪਾਸੇ ਲੈ ਜਾ ਰਹੇ, ਮੈਂ ਨਹੀਂ ਚਾਹੁੰਦੀ।
ਗੱਲ ਨਹੀਂ ਮੈਮ, ਐਕਚੁਅਲੀ ਕਈ ਪੇਰੈਂਟਸ ਦਾ ਕਹਿਣਾ ਇਹ ਸੀ ਵੀ ਸਾਡੀ ਫੀਸ ਤਾਂ ਬਣੀ ਮੰਨ ਲਓ 5500 ਰੁਪਇਆ, ਪਰ ਫਾਈਨ ਸਾਡਾ ਉੱਤੇ 5000 ਬਣ ਗਿਆ।
ਮੈਂ ਤੁਹਾਨੂੰ ਆਲਰੇਡੀ ਇਹ ਚੀਜ਼ ਦੱਸਤੀ ਹੈ, ਮੈਂ ਤੁਹਾਨੂੰ ਆਲਰੇਡੀ ਇਹ ਚੀਜ਼ ਦੱਸਤੀ ਹੈਗੀ ਹੈ ਕਿ ਉਹ ਅਸੀਂ ਜਿਹੜਾ ਹੈਗਾ ਹੈ ਉਹਨੂੰ ਆਪਾਂ ਰੋਲ ਬੈਕ ਕਰਤਾ ਹੈ, ਉਹ ਆਪਾਂ ਰਿਟਨ ਵੀ ਤੁਹਾਨੂੰ ਦੇਤਾ ਹੈ, ਰੋਲ ਬੈਕ ਕਰਤਾ ਹੈ।
ਯਾਨੀ ਕਿ ਜੋ ਪੇਰੈਂਟਸ ਦੀ ਅੱਜ ਕੱਲ੍ਹ ਮੁਸ਼ਕਲਾਂ
ਉਹਨਾਂ ਦੀ ਜੋ ਮੁਸ਼ਕਲਾਂ ਸੀ, ਅਸੀਂ ਸਮਝ ਗਏ, ਅਸੀਂ ਕੋਸ਼ਿਸ਼ ਪੂਰੀ ਕੀਤੀ ਹੈ, ਅਸੀਂ ਇਹਨਾਂ ਦੀ ਹਰ ਪ੍ਰੋਬਲਮ ਦਾ ਹੱਲ ਕਰਾਂਗੇ।
फाइन लेना तो किसी भी इंस्टीट्यूट के लिए कोई बहुत डेटरेंट है।
ਨਹੀਂ ਸਰ, ਅਸੀਂ ਇਹ ਨਹੀਂ ਕਹਿੰਦੇ।
पहले देखिए, हमारा पहला एफर्ट होता है कि पेरेंट्स फाइन दें, पर इस केस में जैसे कि आपने कई जगह देखा होगा, 3-3, 6-6 महीने से पेरेंट्स ने फीसेस पे नहीं करे।
बिल्कुल, बिल्कुल।
इसके बाद भी वो हमारे पास आकर के ये बात बोल रहे हैं कि जी, आपने इस पे फाइन चार्ज किया।
ਨਹੀਂ ਸਰ, ਸਾਡਾ ਕਹਿਣਾ ਇਹ ਨਹੀਂ ਸੀਗਾ ਵੀ ਤੁਸੀਂ ਫਾਈਨ ਕਿਉਂ ਲੈਂਦੇ ਆ। ਅਸੀਂ ਤਾਂ ਇਹ ਕਹਿੰਦੇ ਆ ਵੀ ਉਹਦਾ ਮੰਨ ਲਓ ਕੁਛ ਕੋਈ ਲਿਮਟ ਤਾਂ ਹੋਊ ਨਾ, ਅਗਰ ਸਰਕਾਰ ਦੀ ਕੋਈ ਪਾਲਿਸੀ ਹੁੰਦੀ ਹੈ। ਹੁਣ ਜਦੋਂ ਤੁਸੀਂ ਮੈਮ ਨੇ ਇਲੈਕਟ੍ਰਿਸਿਟੀ ਦੀ ਗੱਲ ਕੀਤੀ ਹੈ ਨਾ, ਉਹਦੇ ਤੇ ਇੱਕ ਜੈਨੂਅਨ ਫਾਈਨ ਹੁੰਦਾ ਵੀ ਤੁਹਾਡਾ 5000 ਬਿੱਲ ਆਇਆ, ਜੇ ਤੁਸੀਂ ਨਹੀਂ ਪੇ ਕਰਦੇ ਤੁਹਾਨੂੰ 5000 ਰੁਪਇਆ ਜਾਂ 5000
मैंने आपको कहा है कि हमने वो जो अमाउंट जो था उसको हमने बिल्कुल बहुत रिड्यूस कर दिया है। इन्हीं की बात में, बात तो पेरेंट्स की बात सुनते हुए हमने उसको रिड्यूस कर दिया।
ਇਲਾਕਾ ਵਾਸੀਆਂ ਨੂੰ ਜਾਂ ਪੇਰੈਂਟਸ ਨੂੰ ਕੀ ਮੈਸੇਜ ਦੇਣਾ
ਮੈਂ ਪੇਰੈਂਟਸ ਨੂੰ ਇਹ ਮੈਸੇਜ ਦੇਣਾ ਚਾਹਾਂਗੀ ਕਿ ਡਿਪਸ ਨੂਰਮਹਿਲ ਦੇ ਅੱਜ ਅਗਰ ਬਹੁਤ ਵਧੀਆ ਕਰ ਰਿਹਾ ਐਜੂਕੇਸ਼ਨ ਵਿੱਚ ਤੇ ਇਹਨਾਂ ਦੇ ਬੱਚਿਆਂ ਦੀ ਵਜ੍ਹਾ ਨਾਲ ਕਰ ਰਿਹਾ। ਬੱਚੇ ਬਹੁਤ ਵਧੀਆ ਪੜ੍ਹਾਈ ਕਰ ਰਹੇ ਹੈ, ਉਹਨਾਂ ਦੇ ਪੇਰੈਂਟਸ ਬਹੁਤ ਸਪੋਰਟ ਕਰਦੇ ਹੈ। ਅਸੀਂ ਜਦੋਂ ਵੀ ਕੋਈ ਵੀ ਇੱਥੇ ਐਕਟੀਵਿਟੀ ਕਰਦੇ ਹਾਂ, ਮੀਟਿੰਗ ਕਰਦੇ ਹਾਂ, ਬੱਚਿਆਂ ਦੀ ਪਰਫਾਰਮੈਂਸਿਸ ਹੁੰਦੀਆਂ, ਬਹੁਤ ਅੱਛਾ ਲੱਗਦਾ ਹੈ। ਪੇਰੈਂਟਸ, ਗ੍ਰੈਂਡ ਪੇਰੈਂਟਸ ਸਾਰੇ ਆਉਂਦੇ ਹੈ, ਉਹਦੇ ਨਾਲ ਬੱਚੇ ਨੂੰ ਬਹੁਤ ਇਨਕਰੇਜਮੈਂਟ ਮਿਲਦੀ ਹੈ ਔਰ ਬੱਚੇ ਦਾ ਜਜ਼ਬਾ ਆਉਂਦਾ ਕਿ ਦੇਖੋ, ਮੇਰਾ ਪੇਰੈਂਟ ਮੇਰੀ ਪੜ੍ਹਾਈ 'ਚ ਇੰਟਰਸਟ ਲੈ ਰਿਹਾ। ਔਰ ਮੈਂ ਪੇਰੈਂਟਸ ਨੂੰ ਇਹ ਕਹਿਣਾ ਚਾਹਾਂਗੀ, ਮੁਬਾਰਕਬਾਦ ਦੇਣਾ ਚਾਹਾਂਗੀ, ਉਹਨਾਂ ਨੇ ਬਹੁਤ ਅੱਛਾ ਸਕੂਲ ਆਪਣੇ ਬੱਚਿਆਂ ਦੇ ਭਵਿੱਖ ਲਈ ਚੁਣਿਆ ਹੈ ਔਰ ਬਹੁਤ ਸਾਰੇ ਬੱਚੇ ਇੱਥੋਂ ਬਾਹਰ ਜਾ ਕੇ ਬਹੁਤ ਵਧੀਆ ਕਰ ਰਹੇ ਆ, ਬਹੁਤ ਹੀ ਵਧੀਆ ਕਰ ਰਹੇ ਆ। ਤੇ ਇਹ ਇਸੀ ਵਜ੍ਹਾ ਨਾਲ ਪੋਸੀਬਲ ਹੋ ਪਾਇਆ ਕਿ ਪੇਰੈਂਟਸ ਨੇ ਆਪਣੇ ਬੱਚਿਆਂ ਦੀ ਵਧੀਆ ਐਜੂਕੇਸ਼ਨ ਤੇ ਕੋਈ ਕੰਪਰੋਮਾਈਜ਼ ਨਹੀਂ ਕੀਤਾ।
ਠੀਕ ਹੈ, thank you.
Thank you.